ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਸਰਕਾਰ ਦੇ ਵੱਲੋਂ ਆਂਗਣਵਾੜੀ ਵਰਕਰ ਯੂਨੀਅਨ ਦੀ ਸੂਬਾ ਪ੍ਰਧਾਨ ਹਰਗੋਬਿੰਦ ਕੌਰ ਨੂੰ ਆਪਣੇ ਕੋਟੇ ਤੋਂ ਵੱਧ ਛੁੱਟੀਆਂ ਲੈਣ ਤੇ ਪੰਜਾਬ ਸਰਕਾਰ ਦੇ ਵੱਲੋਂ ਟਰਮੀਨੇਟ ਕਰਨ ਦੇ ਆਰਡਰ ਜਾਰੀ ਕੀਤੇ ਗਏ ਨੇ। ਇਸ ਨੂੰ ਲੈ ਕੇ ਅੱਜ All India Punjab Anganwadi Worker Union ਦੇ ਸੂਬਾ ਪ੍ਰਧਾਨ ਹਰਗੋਬਿੰਦ ਕੌਰ ਦੇ ਵੱਲੋਂ ਬਠਿੰਡਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਆਪਣੀ ਹਾਰ ਤੋਂ ਬੌਖਲਾ ਗਈ ਹੈ, ਜੋ ਮੁਲਾਜ਼ਮਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਤੰਗ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਦ ਪੰਜਾਬ ਸਰਕਾਰ ਤੇ ਅਦਾਲਤ ਸਾਨੂੰ ਸਰਕਾਰੀ ਮੁਲਾਜ਼ਮ ਹੀ ਨਹੀਂ ਮੰਨਦੀ, ਤਾਂ ਫਿਰ ਸਾਡੇ ਤੇ ਸਰਕਾਰੀ ਕਾਨੂੰਨ ਕਿਸ ਤਰ੍ਹਾਂ ਲਾਗੂ ਹੋ ਸਕਦੇ ਨੇ? 20 ਛੁੱਟੀਆਂ ਤੋਂ ਵੱਧ ਛੁੱਟੀਆਂ ਕੋਈ ਨਹੀਂ ਲੈ ਸਕਦਾ। ਇਹ ਕਾਨੂੰਨ 2024 ਦੇ ਵਿੱਚ ਲਾਗੂ ਕੀਤੇ ਗਏ ਨੇ, ਜਦਕਿ ਉਹਨਾਂ ਦਾ ਕਹਿਣਾ ਹੈ ਕਿ ਮੈਂ 2023 ਦੇ ਵਿੱਚ 20 ਤੋਂ ਵੱਧ ਛੁੱਟੀਆਂ ਲਈਆਂ ਸਨ, ਉਹ ਵੀ ਮੈਂ ਆਪਣੀ ਜਥੇਬੰਦੀ ਦੇ ਕੰਮਾਂ ਕਾਰਾਂ ਲਈ ਲਈਆਂ ਸਨ ਤੇ ਪਹਿਲਾਂ ਕਿਸੇ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ। ਉਹਨਾਂ ਕਿਹਾ ਕਿ ਸਰਕਾਰ ਜੋ ਕਿ ਕਾਫੀ ਬੁਰਾ ਰਵੱਈਆ ਅਪਣਾ ਰਹੀ ਹੈ। ਹਾਲਾਂਕਿ ਮਾਨਯੋਗ ਅਦਾਲਤ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਕਿ ਆਂਗਣਵਾੜੀ ਵਰਕਰ ਕੋਈ ਵੀ ਚੋਣ ਲੜ ਸਕਦੇ ਨੇ ਤੇ ਉਹਨਾਂ ਕਿਹਾ ਕਿ ਸਾਡੀਆਂ ਵਰਕਰਾਂ ਸਰਪੰਚ ਮੈਂਬਰ ਵੀ ਨੇ ਤੇ ਪੰਜਾਬ ਸਰਕਾਰ ਦੇ ਵੱਲੋਂ ਬੌਖਲਾਹਟ ਦੇ ਵਿੱਚ ਆ ਕੇ ਕਾਰਵਾਈ ਕੀਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਮੇਰੀ ਜਥੇਬੰਦੀ ਇਸ ਨੂੰ ਲੈ ਕੇ ਸੰਘਰਸ਼ ਕਰੇਗੀ ਤੇ ਅਦਾਲਤ ਦਾ ਵੀ ਦਰਵਾਜ਼ਾ ਖੜਕਾਵੇਗੀ। ਸ਼੍ਰੋਮਣੀ ਅਕਾਲੀ ਦਲ ਵੀ ਇਸ ਮੌਕੇ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਿਆ।
Union the president, Anganwadi Employees Federation of India ਦੀ ਮੈਂ ਨੈਸ਼ਨਲ ਪ੍ਰੈਜ਼ੀਡੈਂਟ ਹਾਂ। ਤੇ ਅੱਜ ਜਿਹੜੀ ਅਸੀਂ ਮੁੱਦਾ ਰੱਖ ਰਹੇ ਹਾਂ ਮੀਡੀਆ ਦੇ ਰਾਹੀਂ ਕਿ ਪੰਜਾਬ ਦੀ ਸਰਕਾਰ ਨੇ ਸਰਾਸਰ ਜਿਹੜਾ ਧੱਕਾ ਕੀਤਾ ਹੈ। ਹਾਲਾਂਕਿ ਪਿਛਲੇ 2 ਸਾਲ ਤੋਂ ਹੀ ਆਂਗਣਵਾੜੀ ਵਰਕਰਾਂ ਦੇ ਨਾਲ ਇਹ ਸਰਕਾਰ ਧੱਕਾ ਹੀ ਕਰ ਰਹੀ ਹੈ ਕਿ ਜਦੋਂ ਤੋਂ ਇਹ ਸਰਕਾਰ ਆਈ ਹੈ, ਇਹ ਆਂਗਣਵਾੜੀ ਵਰਕਰਸ ਹੈਲਪਰਸ ਨੂੰ ਇਹ ਮਾਣ ਭੱਤਾ ਦੇਣ ਦੇ ਵਿੱਚ ਵੀ ਅਸਫਲ ਸਿੱਧ ਹੋਏ ਹੈ। ਅਸੀਂ ਲੜ ਲੜ ਕੇ, ਇਹਨਾਂ ਨਾਲ ਸੰਘਰਸ਼ ਕਰ ਕਰਕੇ ਆਪਣਾ ਮਾਣ ਭੱਤਾ ਕਢਵਾਇਆ। ਹਰ ਰੋਜ਼ ਸਾਨੂੰ ਧਰਨੇ ਮੁਜ਼ਾਹਰੇ ਕਰਨੇ ਪੈ ਰਹੇ ਵੀ ਸਭ ਤੋਂ ਬੇਸਿਕ ਜਿਹੜੀ ਲੋੜ ਹੁੰਦੀ ਹੈ ਬੰਦੇ ਦੀ, ਉਹ ਹੁੰਦੀ ਹੈ ਕਿ ਇੱਕ ਮਹੀਨਾ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਉਹਦੇ ਬਦਲੇ ਤਨਖਾਹ ਮਿਲੇ। ਪਰ ਇਹਨਾਂ ਨੇ 18-18 ਮਹੀਨੇ ਤਨਖਾਹਾਂ ਨਹੀਂ ਦਿੱਤੀਆਂ। ਅੱਜ ਵੀ ਹਾਲਤ ਇਹ ਹੈਗੀ ਹੈ ਕਿ ਸਾਡੀਆਂ ਵਰਕਰਸ ਜਿਹੜੀਆਂ 9-9 ਮਹੀਨੇ ਹੋ ਗਏ, ਉਹਨਾਂ ਨੂੰ ਮਾਣ ਭੱਤਾ ਹਾਲੇ ਤੱਕ ਵੀ ਨਹੀਂ ਮਿਲਿਆ ਹੈਗਾ। ਜਦੋਂ ਅਸੀਂ ਇਹ ਮੁੱਦਿਆਂ 'ਤੇ ਲੜਦੇ ਹਾਂ, ਆਵਾਜ਼ ਚੱਕਦੇ ਹਾਂ, ਤਾਂ ਸਰਕਾਰ ਨੇ ਜਿਹੜਾ ਮੈਨੂੰ ਪਹਿਲਾਂ ਨੋਟਿਸ ਜਾਰੀ ਕੀਤਾ, ਕਹਿੰਦੇ ਕਿ ਤੁਸੀਂ ਧਰਨੇ ਮੁਜ਼ਾਹਰੇ ਕਰਦੇ ਹੋ ਅਤੇ ਸਰਕਾਰ ਦਾ ਅਕਸ ਖਰਾਬ ਹੁੰਦਾ। ਦੇਖੋ, ਜੇ ਤੁਸੀਂ ਆਪ ਇਹ ਪਾਰਟੀ ਜਿਹੜੀ ਇਹ ਰਾਜ ਕਰ ਰਹੀ ਆ, ਆਮ ਆਦਮੀ ਪਾਰਟੀ, ਇਹ ਤਾਂ ਬਣੀ ਧਰਨੇ ਮੁਜ਼ਾਹਰਿਆਂ 'ਚੋਂ ਹੈ ਅਤੇ ਅੱਜ ਇਹਨਾਂ ਨੂੰ ਧਰਨੇ ਮੁਜ਼ਾਹਰੇ ਬਹੁਤ ਔਖੇ ਲੱਗਦੇ ਆ। ਅਤੇ ਹੁਣ ਜਿਹੜਾ ਇਹਨਾਂ ਨੇ ਮੈਨੂੰ ਨੌਕਰੀ ਤੋਂ ਹੀ ਫਾਰਗ ਕਰਤਾ, ਇਹ ਕਹਿ ਕੇ ਕਿ ਤੁਸੀਂ ਜਿਹੜਾ ਛੁੱਟੀਆਂ ਵੱਧ ਲਈਆਂ 2023 ਦੇ ਵਿੱਚ। ਅਤੇ ਜਦ ਕਿ ਮੈਂ 30 ਸਾਲ ਤੋਂ ਆਂਗਣਵਾੜੀ ਯੂਨੀਅਨ ਦੀ ਪ੍ਰਧਾਨ ਹੈ ਅਤੇ ਮੇਰਾ ਸਾਰਾ ਰਿਕਾਰਡ ਦੇਖਿਆ ਜਾ ਸਕਦਾ ਵੀ ਮੈਨੂੰ ਕਦੇ ਵੀ 20 ਛੁੱਟੀਆਂ ਨਾਲ ਸਰਦਾ ਨਹੀਂ ਹੈਗਾ। ਕਿ ਜਦੋਂ ਤੁਸੀਂ ਐਜੀਟੇਸ਼ਨ ਕਰਨੀ ਹੈ, ਤੁਹਾਨੂੰ ਤਾਂ ਛੁੱਟੀ ਚਾਹੀਦੀ ਹੈ, ਕਿਉਂਕਿ ਐਜੀਟੇਸ਼ਨ ਦੇ ਵਿੱਚ ਵੀ ਕਿਹੜਾ ਸਾਨੂੰ ਇਹ ਛੁੱਟੀ ਕਾਊਂਟ ਕਰਦੇ ਆ। ਜੇ ਤੁਸੀਂ ਡੈਪੂਟੇਸ਼ਨ ਜਾਣਾ, ਤੁਹਾਨੂੰ ਤਾਂ ਛੁੱਟੀ ਚਾਹੀਦੀ ਹੈ। ਸੋ ਯੂਨੀਅਨ ਦੀ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਛੁੱਟੀਆਂ ਹਮੇਸ਼ਾ ਹੀ ਚਾਹੀਦੀਆਂ ਸੀ। ਅਤੇ ਪਿਛਲੀਆਂ ਸਰਕਾਰਾਂ ਨੇ ਕਦੇ ਇਹ ਨਹੀਂ ਕੀਤਾ ਸੀ ਕਿ ਜਿੰਨੀਆਂ ਛੁੱਟੀਆਂ ਲਓ, 30 ਛੁੱਟੀਆਂ ਹੋ ਗਈਆਂ, 20 ਸਾਨੂੰ ਮਿਲਦੀਆਂ, 10 ਵੱਧ ਹੋ ਗਈਆਂ, 20 ਵੱਧ ਹੋ ਗਈਆਂ, ਜਿੰਨੀਆਂ ਵੀ ਹੋ ਗਈਆਂ, ਕਦੇ ਨਹੀਂ ਕੁਛ ਕਿਹਾ ਸੀ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਇਹਨੂੰ ਕਿੱਦਾਂ ਹਰਾਸ ਕੀਤਾ ਜਾਵੇ। ਫਿਰ ਇਹਨਾਂ ਨੇ ਇਹ ਪੁਆਇੰਟ ਫੜਿਆ ਵੀ ਇਹਦੀਆਂ ਛੁੱਟੀਆਂ ਚੈੱਕ ਕਰੋ ਕਿੰਨੀਆਂ।
ਤਾਂ ਛੁੱਟੀਆਂ ਮੇਰੀਆਂ ਜਿਹੜੀਆਂ ਵੱਧ ਸੀਗੀਆਂ 2023 ਦੇ ਵਿੱਚ, 22 'ਚ ਵੀ ਵੱਧ, ਸਾਰੇ ਸਾਲਾਂ 'ਚ ਵੱਧ ਹੀ ਸੀਗੀਆਂ। ਤਾਂ ਇਹਨਾਂ ਨੇ ਜਿਹੜਾ ਮੈਨੂੰ ਲੈਟਰ ਜਾਰੀ ਕਰਤਾ ਕਿ ਤੁਸੀਂ ਛੁੱਟੀਆਂ ਵੱਧ ਲਈਆਂ, ਅਤੇ ਹਾਲਾਂਕਿ ਕੋਈ ਇੱਦਾਂ ਦਾ ਰੂਲ ਨਹੀਂ ਸੀਗਾ ਕਿ ਅਸੀਂ 20 ਤੋਂ ਵੱਧ ਛੁੱਟੀਆਂ ਨਹੀਂ ਲੈ ਸਕਦੇ। ਹਰ ਇੰਪਲਾਈ ਦਾ ਇਹ ਰਾਈਟ ਹੈਗਾ ਕਿ ਜਿਹੜੀਆਂ ਉਹ ਆਪਣੀ ਜਿਹੜੀ ਤਨਖਾਹ ਕਟਾ ਕੇ ਛੁੱਟੀ ਲੈ ਸਕਦਾ, ਉਹਨੂੰ ਲੋੜ ਹੈਗੀ ਹੈ, 20 ਛੁੱਟੀਆਂ ਪੂਰੀਆਂ ਹੋ ਗਈਆਂ, ਫਿਰ ਉਹ ਕੀ ਕਰੂਗਾ? ਕੋਈ ਐਮਰਜੈਂਸੀ ਹੋ ਗਈ, ਕੁਛ ਵੀ ਹੋ ਗਈ, ਤਾਂ ਅਸੀਂ ਛੁੱਟੀ ਲੈ ਸਕਦੇ ਸੀਗੇ। ਹਾਲਾਂਕਿ ਅਸੀਂ ਇੰਪਲਾਈ ਵੀ ਨਹੀਂ ਹੈਗੀਆਂ, ਪਰ ਫਿਰ ਵੀ ਅਸੀਂ ਉਹਨਾਂ ਰੂਲਾਂ ਦੇ ਅਧੀਨ ਚੱਲਦੇ ਸੀ ਵੀ ਚਲੋ ਜਿਹੜੇ ਸਰਕਾਰ ਨੇ ਬਣਾਏ ਆ ਸਾਨੂੰ ਉਹਨੂੰ ਮੰਨੀਏ। ਤਾਂ ਇਹਨਾਂ ਨੇ ਹੁਣ ਮਈ 2024 ਨੂੰ ਇੱਕ ਚਿੱਠੀ ਜਾਰੀ ਕੀਤੀ ਹੈ ਕਿ ਆਂਗਣਵਾੜੀ ਵਰਕਰ 20 ਤੋਂ ਵੱਧ ਛੁੱਟੀਆਂ ਨਹੀਂ ਲੈ ਸਕਦੀਆਂ। ਪਰ ਇਹ ਛੁੱਟੀਆਂ ਜਿਹੜੀਆਂ ਮੇਰੀਆਂ, ਜਿਨ੍ਹਾਂ 'ਤੇ ਮੇਰੇ 'ਤੇ ਐਕਸ਼ਨ ਲਿਆ ਗਿਆ, ਮੇਰੀ ਤਨਖਾਹ ਕੱਟੀ ਗਈ ਹੈ, ਮਨਜ਼ੂਰ ਛੁੱਟੀਆਂ ਹੈਗੀਆਂ 2023 ਦੀਆਂ ਛੁੱਟੀਆਂ। ਸੋ ਇਹ ਪਹਿਲੀ ਬੇਸਲੈਸ ਗੱਲ ਕੀਤੀ ਹੈ ਇਹਨਾਂ ਨੇ ਮੇਰੇ ਖਿਲਾਫ। ਦੂਜਾ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਰਾਜਨੀਤਿਕ ਗਤੀਵਿਧੀਆਂ ਦੇ ਵਿੱਚ ਭਾਗ ਲਿਆ। ਇਹਦੇ ਬਾਰੇ ਵੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਅਸੀਂ ਸੋਸ਼ਲ ਵਰਕਰ ਹਾਂ। ਜਦੋਂ ਅਸੀਂ ਸਰਕਾਰ ਦੇ ਕੋਲ ਆਪਣਾ ਮੰਗ ਪੱਤਰ ਲੈ ਕੇ ਜਾਂਦੇ ਹਾਂ ਕਿ ਸਾਨੂੰ ਸਰਕਾਰੀ ਮੁਲਾਜ਼ਮ ਦਾ ਦਰਜਾ ਦਿੱਤਾ ਜਾਵੇ, ਤਾਂ ਸਰਕਾਰ ਕਹਿੰਦੀ ਹੈ ਅਸੀਂ ਤੁਹਾਨੂੰ ਮੁਲਾਜ਼ਮ ਨਹੀਂ ਮੰਨ ਸਕਦੇ। ਕੋਰਟ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਸਰਕਾਰ ਜਵਾਬ ਦੇ ਦਿੰਦੀ ਹੈ ਕਿ ਅਸੀਂ ਇਹਨਾਂ ਨੂੰ ਮੁਲਾਜ਼ਮ ਨਹੀਂ ਮੰਨਦੇ। ਰਾਜ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਜਦੋਂ ਸਵਾਲ ਆਉਂਦਾ, ਉੱਥੇ ਸਰਕਾਰ ਕਹਿ ਦਿੰਦੀ ਹੈ ਵੀ ਆਂਗਣਵਾੜੀ ਵਰਕਰ ਮੁਲਾਜ਼ਮ ਨਹੀਂ ਹੈਗੇ। ਫਿਰ ਜਦੋਂ ਅਸੀਂ ਮੁਲਾਜ਼ਮ ਨਹੀਂ ਹੈਗੇ, ਫਿਰ ਸਾਨੂੰ ਸਾਡਾ ਜਿਹੜਾ ਹੈਗਾ ਬਹੁਤ ਸਾਰੀ ਆਂਗਣਵਾੜੀ ਵਰਕਰ ਪਿਛਲੇ ਲੰਬੇ ਸਮੇਂ ਤੋਂ, ਅੱਜ ਨਹੀਂ, ਲੰਬੇ ਸਮੇਂ ਤੋਂ ਪੰਚਾਇਤ ਮੈਂਬਰ ਹੈ, ਸਰਪੰਚ ਹੈ, ਬਲਾਕ ਸੰਮਤੀ ਮੈਂਬਰ ਹੈ, MC ਹੈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹੈ। ਇੱਥੋਂ ਤੱਕ ਸਾਡੀਆਂ ਆਂਗਣਵਾੜੀ ਵਰਕਰ ਅੱਜ ਵੀ ਹੈਗੀਆਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ। ਸੋ ਅਸੀਂ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਸਾਡੇ ਹੱਕ ਦੇ ਵਿੱਚ ਇਹ ਫੈਸਲਾ ਦਿੱਤਾ ਹੋਇਆ ਆ, ਕਾਪੀ ਮੇਰੇ ਕੋਲ ਹੈਗੀ ਹੈ, ਕਿ ਅਸੀਂ ਜਿਹੜਾ ਇਲੈਕਸ਼ਨ ਲੜ ਸਕਦੇ ਹਾਂ, ਅਸੀਂ ਦੋਵੇਂ ਅਹੁਦੇ ਰੱਖ ਸਕਦੇ ਹਾਂ। ਅਤੇ ਜੇ ਅਸੀਂ ਸਿਆਸਤ ਦੇ ਵਿੱਚ ਭਾਗ ਲਵਾਂਗੇ ਤਾਂ ਤਾਂ ਹੀ ਅਸੀਂ ਜਿਹੜਾ ਹੈਗਾ ਆਪਣਾ ਉਹ ਕਰਾਂਗੇ ਨਾ, ਅਸੀਂ ਤਾਂ ਹੀ ਕੋਈ ਅਹੁਦਾ ਰੱਖ ਸਕਦੇ ਹਾਂ। ਅਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਸਾਡੇ ਹੱਕ ਦੇ ਵਿੱਚ ਇਹ ਫੈਸਲਾ ਦਿੱਤਾ ਹੋਇਆ ਕਿ ਅਸੀਂ ਕਰ ਸਕਦੇ ਹਾਂ, ਤਾਂ ਫਿਰ ਇਹ ਮੇਰੇ 'ਤੇ ਕਿੱਦਾਂ ਇਲਜ਼ਾਮ ਲਾ ਸਕਦੇ ਹੈਗੇ ਆ ਕਿ ਮੈਂ ਜਿਹੜਾ ਹੈਗਾ ਵੀ ਰਾਜਨੀਤਿਕ ਗਤੀਵਿਧੀਆਂ 'ਚ ਭਾਗ ਲਿਆ, ਜਦੋਂ ਸਾਨੂੰ ਮੁਲਾਜ਼ਮ ਨਹੀਂ ਮੰਨਦੇ, ਅਸੀਂ ਸੋਸ਼ਲ ਵਰਕਰ ਹਾਂ। ਸੋ ਇਹ ਦੋਵੇਂ ਗੱਲਾਂ ਜਿਹੜੀਆਂ ਇਹਨਾਂ ਨੇ ਮੇਰੇ 'ਤੇ ਬੇਸਲੈਸ, ਆਧਾਰਹੀਣ ਗੱਲਾਂ ਕਰਕੇ ਮੈਨੂੰ ਨੌਕਰੀ ਤੋਂ ਕੱਢਿਆ ਹੈਗਾ, ਅਤੇ ਇਹ ਸਿਰਫ ਪੋਲੀਟੀਕਲ ਵੰਡੈਟਾ ਹੈ, ਇਹ ਰਾਜਨੀਤਿਕ ਬਦਲਾਖੋਰੀ ਹੈ। ਕਿਉਂਕਿ ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਬਣੀ ਪਿਛਲੇ ਸਾਲ, ਤਾਂ ਉਦੋਂ ਤੋਂ ਹੀ ਸਰਕਾਰ ਲਗਾਤਾਰ ਮੈਨੂੰ ਨੋਟਿਸ ਕੱਢ ਰਹੀ ਹੈ ਵੀ ਇਹਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਨੌਕਰੀ ਤੋਂ ਬਾਹਰ ਕੀਤਾ ਜਾਵੇ। ਤਾਂ ਇਹਨਾਂ ਨੇ ਸਿਰਫ ਮੈਨੂੰ ਜਿਹੜਾ ਹਰਾਸ ਕਰਨ ਵਾਸਤੇ ਰਾਜਨੀਤਿਕ ਤੌਰ 'ਤੇ ਜਿਹੜਾ ਹੈਗਾ ਇਹ ਬਦਲੇਖੋਰੀ ਦੇ ਅਧੀਨ ਮੈਨੂੰ ਪਰੇਸ਼ਾਨ ਕੀਤਾ। ਨਾਲ ਹੀ ਮੈਂ ਕਹਿਣਾ ਚਾਹੁੰਦੀ ਹਾਂ ਵੀ ਸਰਕਾਰ ਇਸ ਗੱਲ ਤੋਂ ਵੀ ਬੁਖਲਾਈ ਹੈ ਵੀ ਪਹਿਲਾਂ ਮੈਂ ਹਜ਼ਾਰਾਂ ਔਰਤਾਂ ਦੀ ਆਗੂ ਸੀਗੀ, ਹੁਣ ਮੈਂ ਲੱਖਾਂ ਔਰਤਾਂ ਦੀ ਆਗੂ ਹਾਂ। ਅਤੇ ਮੈਂ ਪਿਛਲੇ 7-8 ਮਹੀਨੇ ਤੋਂ, ਜਦੋਂ ਤੋਂ ਮੈਂ ਪਾਰਟੀ ਜੁਆਇਨ ਕੀਤੀ ਹੈ, ਮੈਂ ਗਰੀਬ ਔਰਤਾਂ ਦੀ, ਖਾਸ ਕਰਕੇ ਬਹੁਤ ਜਿਹੜੇ ਲੋਅਰ ਲੈਵਲ 'ਤੇ ਔਰਤਾਂ ਹੈਗੀਆਂ, ਮੈਂ ਉਹਨਾਂ ਦੀ ਆਵਾਜ਼ ਬਣੀ ਹੈ। ਮੈਂ ਉਹਨਾਂ ਦੀ ਗੱਲ ਜਿਹੜੀ ਸਰਕਾਰ ਕੋਲ ਚੱਕੀ ਹੈ ਕਿ ਇਹਨਾਂ ਨੇ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾਇਆ, ਨਹੀਂ ਦਿੱਤਾ। ਵਿਚਾਰੀਆਂ ਨੇ ਬਹੁਤ ਆਸਾਂ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀ। ਫਿਰ ਲੋਕਾਂ ਦੇ ਘਰਾਂ ਦੇ ਵਿੱਚ ਆਟਾ ਨਹੀਂ ਹੈਗਾ ਸੀ। ਜਦੋਂ ਹੁਣ ਅਸੀਂ ਪਿੰਡਾਂ ਦੇ ਵਿੱਚ ਗਈ ਹਾਂ, ਮੈਂ ਮੀਟਿੰਗਾਂ ਕੀਤੀਆਂ ਅਤੇ ਉਹ ਕਿੰਨੀਆਂ ਪਰੇਸ਼ਾਨ ਹੈ, ਉਸ ਔਰਤ ਨੂੰ ਕਿੰਨੀ ਪਰੇਸ਼ਾਨੀ ਹੋਊਗੀ ਜਿਹਦੇ ਚੁੱਲ੍ਹੇ ਦੇ ਉੱਤੇ ਆਟਾ ਨਹੀਂ ਹੈਗਾ, ਰੋਟੀ ਕਿਵੇਂ ਪਕਾਊਗੀ? ਜਿਹਦੇ ਡੱਬੇ 'ਚ ਦਾਲ ਨਹੀਂ ਹੈਗੀ, ਉਹ ਬੱਚਿਆਂ ਨੂੰ ਰੋਟੀ ਕਿੱਥੋਂ ਦੇਊਗੀ? ਮੈਂ ਇਹ ਵੀ ਮੁੱਦੇ ਚੁੱਕੇ, ਠੀਕ ਹੈ। ਅਤੇ ਮੈਂ ਜਿਹੜਾ ਹੈਗਾ ਇਹਨਾਂ ਨੇ ਬਿਜਲੀ ਦੇ ਬਿੱਲਾਂ ਦੀ ਗੱਲ ਕੀਤੀ, ਪਿੰਡਾਂ ਦੇ ਵਿੱਚ ਜਾ ਜਾ ਕੇ ਮੈਂ ਦੇਖਿਆ, ਮੈਂ ਉਹ ਵੀ ਮੁੱਦਾ ਚੁੱਕਿਆ ਕਿ ਜ਼ੀਰੋ ਬਿੱਲ ਨਹੀਂ ਆਇਆ, ਲੋਕ ਤੜਫਦੇ ਹੈਗੇ ਆ ਗਰੀਬ, ਜਿਨ੍ਹਾਂ ਨੂੰ 15-15, 20-20 ਹਜ਼ਾਰ, ਲੱਖ ਲੱਖ ਰੁਪਏ ਦੇ ਬਿੱਲ ਮੈਂ ਵੇਖਿਆ। ਤਾਂ ਸਰਕਾਰ ਨੂੰ ਇਸ ਗੱਲ ਤੋਂ ਵੀ ਬਹੁਤ ਪ੍ਰੋਬਲਮ ਹੋਈ ਕਿ ਇਹ ਗਰੀਬ ਔਰਤਾਂ ਦੀ, ਸਧਾਰਨ ਔਰਤਾਂ ਦੀ ਆਵਾਜ਼ ਬਣ ਰਹੀ ਹੈ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹ ਸਰਕਾਰ ਤੋਂ ਇਹੀ ਆਸ ਕੀਤੀ ਜਾ ਸਕਦੀ ਸੀ, ਕਿਉਂਕਿ ਇਹ ਦਿੱਲੀ ਮਾਡਲ 'ਤੇ ਚੱਲਦੀ ਹੈ ਸਰਕਾਰ। ਦਿੱਲੀ ਦੇ ਵਿੱਚ ਇਹਨਾਂ ਨੇ ਆਪਦੀ MP ਦੇ ਨਾਲ ਕੀ ਕੀਤਾ? ਜਿਹੜੀ ਵੋਮੈਨ ਕਮਿਸ਼ਨ ਦੀ ਚੇਅਰਪਰਸਨ ਸੀਗੀ ਸਵਾਤੀ ਮਾਲੀਵਾਲ, CM ਦੇ ਘਰ ਦੇ ਵਿੱਚ, ਕੇਜਰੀਵਾਲ ਦੇ ਘਰ ਦੇ ਵਿੱਚ ਕੇਜਰੀਵਾਲ ਦੇ PA ਨੇ ਉਹਦੇ ਨਾਲ ਬਦਸਲੂਕੀ ਕੀਤੀ, ਉਹਦੀ ਕੁੱਟਮਾਰ ਕੀਤੀ। ਅਤੇ ਜਿਹੜੇ ਆਪਦੀ ਪਾਰਟੀ ਦੀ ਔਰਤ ਦੇ ਨਾਲ ਇੱਦਾਂ ਦੇ ਬਿਹੇਵ ਕਰ ਸਕਦੇ, ਅਤੇ ਮੈਂ ਇਹਨਾਂ ਤੋਂ ਕੀ ਆਸ ਕਰ ਸਕਦੀ ਸੀ ਵੀ ਇਹ ਮੇਰੇ ਨਾਲ ਕੀ ਚੰਗਾ ਕਰਨਗੇ? ਸੋ ਇਹ ਟੋਟਲ ਜਿਹੜਾ ਹੈਗਾ ਇੱਕ ਔਰਤਾਂ ਨੂੰ ਦਬਾਉਣ ਦੀ ਗੱਲ ਹੈਗੀ ਆ, ਔਰਤਾਂ ਦੀ ਆਵਾਜ਼ ਹੈ ਜਿਹੜੀ ਉਹਨੂੰ ਸਨੱਬ ਕਰਨ ਦੀ ਕੋਸ਼ਿਸ਼ ਹੈ ਵੀ ਆਂਗਣਵਾੜੀ ਵਰਕਰਾਂ ਨੂੰ ਤਨਖਾਹਾਂ ਵੀ ਨਾ ਦਿਓ, ਇਹ ਬੋਲੇ ਨਾ, ਔਰਤਾਂ ਨੂੰ 1000 ਰੁਪਈਆ ਵੀ ਨਾ ਦਿਓ, ਉਹਨਾਂ ਦੇ ਘਰਾਂ 'ਚ ਆਟਾ ਵੀ ਨਾ ਹੋਵੇ, ਬੋਲੇ ਨਾ, ਵੀ ਇਹਦੀ ਆਵਾਜ਼ ਬੰਦ ਕਰੋ, ਸਾਰਿਆਂ ਦੀ ਆਵਾਜ਼ ਬੰਦ ਹੋਊਗੀ।
ਹੁਣ ਫਿਰ ਤੁਹਾਡੇ ਵੱਲੋਂ ਕੀ ਸਟੈਪ ਚੱਕਿਆ ਜਾ ਰਿਹਾ ਹੈ? ਇਸ ਨੂੰ ਕੋਰਟ ਦੇ ਵਿੱਚ ਲੈ ਕੇ ਜਾਓਗੇ ਜਾਂ ਕੋਈ ਇਹਨੂੰ ਪਬਲਿਕ ਤੌਰ ਤੇ ਲੜੋਗੇ?
ਹਾਂਜੀ, ਅਸੀਂ ਆਪਦੀ ਜਥੇਬੰਦੀ ਵੱਲੋਂ ਇਹਦੇ ਖਿਲਾਫ ਆਵਾਜ਼ ਬੁਲੰਦ ਕਰਾਂਗੀਆਂ, ਕਿਉਂਕਿ ਇੱਦਾਂ ਨਹੀਂ ਹੈਗਾ ਕਿ ਤੁਸੀਂ ਅੱਜ ਕਿਸੇ ਔਰਤ ਨੂੰ ਇਹ ਕਹਿ ਕੇ ਟੌਰਚਰ ਕਰਕੇ ਉਹਨੂੰ ਘਰੇ ਬਿਠਾ ਦਿਓ ਵੀ ਉਹ ਸੰਘਰਸ਼ ਨਾ ਕਰੇ, ਠੀਕ ਹੈ। ਸੰਘਰਸ਼ ਕਰਨਾ ਸਾਡਾ ਮੁੱਢਲਾ ਅਧਿਕਾਰ ਆ ਅਤੇ ਅਸੀਂ ਇਹਦੇ ਖਿਲਾਫ ਸੰਘਰਸ਼ ਕਰਾਂਗੇ, ਅਸੀਂ ਲੜਾਂਗੇ, ਆਪਦੀ ਆਵਾਜ਼ ਬੁਲੰਦ ਕਰਾਂਗੇ। ਦਿੱਲੀ ਦੇ ਵਿੱਚ ਵੀ ਇਹਨਾਂ ਨੇ 2022 ਦੇ ਵਿੱਚ ਹਜ਼ਾਰਾਂ ਆਂਗਣਵਾੜੀ ਵਰਕਰਾਂ ਨੂੰ ਨੌਕਰੀ ਤੋਂ ਕੱਢਿਆ ਇਹਨਾਂ ਨੇ, ਇਹ ਕਹਿ ਕੇ ਵੀ ਤੁਸੀਂ ਸਾਡੇ ਖਿਲਾਫ ਧਰਨਾ ਲਾਉਂਦੇ ਹੋ। ਉਹਨਾਂ ਨੇ ਆਪਦੇ ਲੜ ਕੇ ਉਹ ਬਹਾਲ ਹੋਈਆਂ। ਇਹਨਾਂ ਦਾ ਇਤਿਹਾਸ ਹੈ ਇਹ ਵੀ ਇਹ ਲੋਕ ਜਿਹੜੇ ਇਹਨਾਂ ਨੂੰ ਇਹ ਲੱਗਦਾ ਹੈਗਾ ਵੀ ਅਸੀਂ ਇਸ ਧਰਨੇ ਮੁਜ਼ਾਹਰੇ ਕਰਕੇ ਸਰਕਾਰ 'ਚ ਆ ਗਏ, ਕੋਈ ਹੋਰ ਧਰਨੇ ਮੁਜ਼ਾਹਰੇ ਕਰਕੇ ਕਿਤੇ ਸਰਕਾਰ 'ਚ ਹੀ ਨਾ ਆ ਜੇ। ਇਹਨਾਂ ਨੂੰ ਤਾਂ ਇਹੀ ਲੱਗਦਾ ਹੈਗਾ ਵੀ ਸਾਡਾ ਐਵੇਂ ਕਰਕੇ ਸਾਡੀ ਸਰਕਾਰ ਬਣ ਗਈ ਅਤੇ ਕਿਤੇ ਇਹ ਵੀ ਇਸ ਤਰ੍ਹਾਂ ਨਾ ਕਰ ਲੈਣ। ਇਹ ਸਾਡਾ ਡੈਮੋਕਰੇਟਿਕ ਰਾਈਟ ਹੈ ਅਤੇ ਅਸੀਂ ਸੰਘਰਸ਼ ਕਰਾਂਗੀਆਂ, ਅਸੀਂ ਲੜਾਂਗੀਆਂ। ਬਾਕੀ ਜਿਹੜਾ ਕਾਨੂੰਨੀ ਰਾਹ ਹੈਗਾ ਅਸੀਂ ਉਹ ਵੀ ਇਖਤਿਆਰ ਕਰਾਂਗੇ। ਅਸੀਂ ਇਸ ਜਿਹੜਾ ਇਹਨਾਂ ਦਾ ਆਰਡਰ ਹੈਗਾ, ਅਸੀਂ ਇਹਨੂੰ ਕੋਰਟ ਦੇ ਵਿੱਚ ਵੀ ਅਸੀਂ ਚੈਲੰਜ ਕਰਾਂਗੇ। ਅਸੀਂ ਸਰਕਾਰ ਦੇ ਨਾਲ ਸੰਘਰਸ਼ ਕਰਨ ਦੇ ਰੌਂ 'ਚ ਆ ਵੀ ਅਸੀਂ ਇਹਨਾਂ ਤੋਂ ਝੁਕਣ ਵਾਲੀਆਂ ਨਹੀਂ ਹੈਗੀਆਂ। ਇਹ ਨਾ ਸੋਚਣ ਵੀ ਇਹ ਔਰਤਾਂ ਕਿਤੇ ਕਮਜ਼ੋਰ ਹੈਗੀਆਂ ਜਾਂ ਇਹਨਾਂ ਨੂੰ ਸਾਡਾ ਇਤਿਹਾਸ ਨਹੀਂ ਪਤਾ ਹੈਗਾ। ਅਸੀਂ ਸੰਘਰਸ਼ਾਂ 'ਚੋਂ ਨਿਕਲੀਆਂ ਹੋਈਆਂ ਔਰਤਾਂ, ਅਸੀਂ ਸਧਾਰਨ ਘਰਾਂ ਦੀਆਂ ਔਰਤਾਂ, ਅਸੀਂ ਕੋਈ ਮਹਿਲਾਂ 'ਚ ਰਹਿਣ ਵਾਲੀਆਂ ਨਹੀਂ ਹੈਗੀਆਂ ਵੀ ਅਸੀਂ ਸੜਕਾਂ 'ਤੇ ਨਹੀਂ ਆ ਸਕਦੀਆਂ। ਤੁਸੀਂ ਸਾਰਿਆਂ ਨੇ ਦੇਖਿਆ ਕਿ ਅਸੀਂ ਬਠਿੰਡੇ ਦੇ ਵਿੱਚ ਕਿੰਨੀ ਵੱਡੀ ਲੜਾਈ ਲੜੀ ਹੈ, ਬਹੁਤ ਸੰਘਰਸ਼ ਕੀਤੇ, ਅਸੀਂ ਜੇਲ੍ਹਾਂ ਵੀ ਕੱਟੀਆਂ। ਤਾਂ ਅਸੀਂ ਹੁਣ ਵੀ ਜਿਹੜਾ ਹੈਗਾ ਇਹ ਸਰਕਾਰ ਦਾ ਜਿਹੜਾ ਮੂੰਹ ਮੋੜਾਂਗੀਆਂ। ਇੱਦਾਂ ਨਹੀਂ ਹੈਗਾ ਕਿ ਤੁਸੀਂ ਕਿਸੇ ਔਰਤ 'ਤੇ ਆਏ ਅੱਤਿਆਚਾਰ ਕਰਕੇ ਸੇਫ ਬੈਠੇ ਰਹੋਗੇ।
ਸ਼੍ਰੋਮਣੀ ਅਕਾਲੀ ਦਲ ਇਸ ਮਾਮਲੇ ਤੁਹਾਡੀ ਮਦਦ ਕਰ ਰਹੇ ਹੋ?
ਹਾਂਜੀ, ਪਾਰਟੀ ਮੇਰੇ ਨਾਲ ਖੜ੍ਹੀ ਆ। ਸ਼੍ਰੋਮਣੀ ਅਕਾਲੀ ਦਲ ਇਸ ਧੱਕੇ ਦੇ ਵਿਰੁੱਧ ਆ ਕਿ ਇਹਨਾਂ ਨੇ ਜਿਹੜਾ ਹੈਗਾ ਪੋਲੀਟੀਕਲ ਜਿਹੜਾ ਵੈਂਡੇਟਾ ਹੈ ਤੇ ਇਹ ਜਾਣ ਬੁੱਝ ਕੇ ਕੀਤਾ ਵੀ ਇਹਨਾਂ ਨੇ ਤਾਂ ਹੀ ਹੈ ਮੇਰੇ ਨਾਲ ਇਹ, ਅਦਰਵਾਈਜ਼ ਬੇਸ ਨਹੀਂ ਸੀਗਾ। ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਹੈਗੀਆਂ, ਛੁੱਟੀਆਂ ਦੀ ਗੱਲ ਕਹਿ ਲਓ ਜਾਂ ਰਾਜਨੀਤਿਕ ਗਤੀਵਿਧੀਆਂ ਦੀ ਗੱਲ ਕਹਿ ਲਓ, ਵੀ ਇਹ ਇਹਨਾਂ ਨੂੰ ਪਤਾ ਵੀ ਸਾਡੀ ਗੱਲ ਖੜ੍ਹਨ ਵਾਲੀ ਨਹੀਂ ਹੈਗੀ, ਪਰ ਸਿਰਫ ਇਹਨਾਂ ਨੇ ਜਾਣ ਬੁੱਝ ਕੇ ਮੈਨੂੰ ਜਿਹੜਾ ਹੈਗਾ ਪਰੇਸ਼ਾਨ ਕਰਨ ਵਾਸਤੇ ਕੀਤਾ ਤੇ ਪਾਰਟੀ ਜਿਹੜੀ ਉਹ ਸਪੋਰਟ 'ਤੇ ਹੈ।
ਇਹ ਤਾਂ ਸੰਘਰਸ਼ ਤੁਹਾਡੀ ਜਥੇਬੰਦੀ ਕਰੂਗੀ ਕਿ ਸ਼੍ਰੋਮਣੀ ਅਕਾਲੀ ਦਲ ਵੀ ਇਸ ਵਿੱਚ ਸਾਹਮਣੇ ਆਊ?
ਦੇਖੋ, ਜਿਹੜਾ ਸਾਡਾ ਸੰਘਰਸ਼ ਹੈਗਾ, ਐਜ਼ ਏ ਆਂਗਣਵਾੜੀ ਯੂਨੀਅਨ ਦੀ ਪ੍ਰਧਾਨ ਮੈਨੂੰ ਐਜ਼ ਏ ਆਂਗਣਵਾੜੀ ਵਰਕਰ ਜਿਹੜਾ ਜੋਬ ਤੋਂ ਬਾਹਰ ਕੀਤਾ ਗਿਆ, ਤੇ ਇਹ ਸੰਘਰਸ਼ ਜਿਹੜਾ ਆਂਗਣਵਾੜੀ ਯੂਨੀਅਨ ਵੱਲੋਂ ਹੋਊਗਾ, ਪਰ ਜਿਹੜੀਆਂ ਇਸਤਰੀ ਅਕਾਲੀ ਦਲ ਦੀਆਂ ਬੀਬੀਆਂ ਜਿਨ੍ਹਾਂ ਨੇ ਇਹ ਗੱਲ ਕਹੀ ਹੈ, ਜਿਨ੍ਹਾਂ ਦੇ ਲਈ ਮੈਂ ਲੜੀ ਹਾਂ, ਖਾਸ ਕਰਕੇ ਗਰੀਬ ਔਰਤਾਂ, ਮੈਨੂੰ ਬਹੁਤ ਫੋਨ ਆ ਰਹੇ ਆ ਉਹਨਾਂ ਦੇ ਕਿ ਤੁਸੀਂ ਜਿਹੜਾ ਹੈਗਾ ਸਾਡੀ ਆਵਾਜ਼ ਬਣੇ ਹੋ, ਅਸੀਂ ਤੁਹਾਡੇ ਨਾਲ ਖੜ੍ਹੀਆਂ। ਉਹ ਔਰਤਾਂ ਵੀ ਮੇਰੇ ਨਾਲ ਖੜ੍ਹਨਗੀਆਂ।
ਜਦੋਂ ਦੀ ਇਹਨਾਂ ਦੀ ਹਾਰ ਹੋਈ ਹੈ ਜੀ, ਉਸ ਤੋਂ ਬਾਅਦ ਮੁਲਾਜ਼ਮਾਂ ਤੇ ਕਿਉਂ ਇੰਨਾ ਲੱਗਣ ਲੱਗ ਗਏ? ਹੁਣ ਪੁਲਿਸ ਦੀ ਜਿਹੜੀ ਬਦਲੀ ਆ, ਉਹ ਵੀ ਬਾਅਦ ਦੇ ਵਿੱਚ ਜਗ੍ਹਾ ਜਗ੍ਹਾ ਲੱਗ ਗਈ।
ਹਾਂਜੀ ਹਾਂ, ਦੇਖੋ ਤੁਸੀਂ, ਕੱਲ੍ਹ ਹੀ ਇਹਨਾਂ ਨੇ ਇਹ ਫੈਸਲਾ ਲਿਆ ਵੀ ਕਿ ਸਾਰੇ ਥਾਣਿਆਂ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਸੀ ਸਾਰੇ ਬਦਲਤੇ। ਦੇਖੋ, ਸਰਕਾਰ ਇਹ ਆਪਦੀ ਫੇਲੀਅਰ ਨੋਟ ਨਹੀਂ ਕਰ ਰਹੀ ਹੈਗੀ ਕਿ ਅਸੀਂ ਫੇਲ ਹੋਏ ਆ, ਮੁਲਾਜ਼ਮ ਨਹੀਂ ਫੇਲ ਹੋਏਗੇ। ਮੁਲਾਜ਼ਮ ਆਪਦੀ ਜੋਬ ਜਿਹੜੀ ਵਧੀਆ ਢੰਗ ਨਾਲ ਕਰੀ, ਸਾਰਿਆਂ ਨੇ ਕਰੀ ਹੈ, ਸਾਰੇ ਕਰ ਰਹੇ ਹੈਗੇ ਆ। ਪਿਛਲੇ ਕਿਸੇ ਦੀ 30 ਸਾਲ ਦੀ ਨੌਕਰੀ, ਕਿਸੇ ਦੀ 25 ਸਾਲ ਦੀ, ਸਾਰਿਆਂ ਨੇ ਆਪਦੀ ਜੋਬ ਵਧੀਆ ਢੰਗ ਨਾਲ ਕੀਤੀ ਹੈ। ਕੀ ਇਹਨਾਂ ਦੇ ਆਉਣ ਤੋਂ ਬਾਅਦ ਇਹ ਜਾਣ ਬੁੱਝ ਕੇ ਆਪਦੀ ਹਾਰ ਦਾ ਠੀਕਰਾ ਮੁਲਾਜ਼ਮਾਂ ਦੇ ਸਿਰ 'ਤੇ ਭੰਨ ਰਹੇ ਹੈਗੇ ਆ? ਤੇ ਹੁਣ ਜਦੋਂ 2 ਸਾਲਾਂ ਬਾਅਦ ਫੇਰ ਇਲੈਕਸ਼ਨ 'ਚ ਜਾਣਗੇ ਤੇ ਬੁਰੀ ਤਰ੍ਹਾਂ ਹਾਰਨਗੇ। ਇਹਨਾਂ ਨੇ ਤਾਂ ਲੋਕਾਂ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ। ਨਹਿਰੀ ਪਟਵਾਰੀਆਂ ਨਾਲ ਇਹਨਾਂ ਨੇ ਕੀ ਕੀਤਾ? ਉਹਨਾਂ ਤੋਂ ਗਲਤ ਰਿਪੋਰਟਾਂ ਚਾਹੁੰਦੇ ਸੀ ਇਹ ਕਿ ਸਾਨੂੰ ਲਿਖ ਕੇ ਦਿਓ ਕਿ ਪਾਣੀ ਟੇਲਾਂ 'ਤੇ ਪਹੁੰਚ ਗਿਆ ਤੇ ਉਹ ਤਾਂ ਜੋ ਅਸੀਂ ਜਿਹੜਾ ਪਾਣੀ ਹੈ ਦੂਜੇ ਸੂਬਿਆਂ ਨੂੰ ਦੇ ਸਕੀਏ, ਇਹ ਵਿਖਾ ਕੇ ਕਿ ਪੰਜਾਬ ਕੋਲੇ ਪਾਣੀ ਸਰਪਲੱਸ ਹੈ। ਜਦੋਂ ਉਹਨਾਂ ਨੇ ਲਿਖਣ ਤੋਂ ਨਾ ਕਰਤੀ ਕਿ ਅਸੀਂ ਝੂਠੀ ਰਿਪੋਰਟ ਨਹੀਂ ਦੇ ਸਕਦੇ, ਤਾਂ ਉਹਨਾਂ ਦੀਆਂ ਬਦਲੀਆਂ ਕੀਤੀਆਂ, ਉਹਨਾਂ ਦੇ ਜਿਹੜੇ ਆਗੂ ਸੀ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਤੇ ਸਰਕਾਰ ਜਿਹੜੀ ਹੈ ਇਹ ਮੁਲਾਜ਼ਮਾਂ ਦੀ ਵਿਰੋਧੀ ਹੈ, ਇਹ ਸਰਕਾਰ ਲੋਕਾਂ ਦੀ ਵੀ ਵਿਰੋਧੀ ਹੈ। ਲੋਕਾਂ ਨੂੰ ਵੀ ਇਹ ਗੱਲ ਸਮਝ ਲੈਣਾ ਚਾਹੀਦਾ ਵੀ ਤੁਸੀਂ ਦੱਸੋ ਪੰਜਾਬ ਦੇ ਵਿੱਚ ਕਿਹੜਾ ਫੈਸਲਾ ਜਿਹੜਾ ਇਹਨਾਂ ਨੇ ਲੋਕਾਂ ਦੇ ਹਿੱਤ ਦੇ ਵਿੱਚ ਕੀਤਾ ਹੋਵੇ? ਕੋਈ ਫੈਸਲਾ ਨਹੀਂ ਕੀਤਾ ਇਹਨਾਂ ਨੇ ਲੋਕਾਂ ਦੇ ਹਿੱਤ ਵਿੱਚ।